ਅੱਜ ਆਪਾਂ ਗੱਲ ਕਰਾਂਗੇ 1984 ਦੇ ਇੱਕ ਦ੍ਰਿਸ਼ ਦੀ, ਜਦ Indira Gandhi DarbarSahib ਤੇ ਹੋਏ ਹਮਲੇ ਤੋਂ ਬਾਅਦ ਪਹਿਲੀ ਵਾਰ DarbarSahib ਆਏ ਸੀ ਦਰਸ਼ਨ ਕਰਨ ਦੇ ਲਈ। ਜਿਸ ਦੇ ਵੱਲੋਂ ਹਮਲੇ ਦੇ ਹੁਕਮ ਦਿੱਤੇ ਗਏ, ਉਹੀ ਮੌਕੇ ਦਾ ਜਾਇਜ਼ਾ ਲੈਣ ਪਹੁੰਚਿਆ, ਕਿਉਂਕਿ ਉਸ ਵੇਲੇ ਉਹ ਪ੍ਰਧਾਨ ਮੰਤਰੀ ਹੋਇਆ ਕਰਦੇ ਸੀ ਤੇ ਉਹ ਮੌਕਾ ਦੇਖਣ ਦੇ ਲਈ ਆਏ ਸੀ। 23 ਜੂਨ 1984 ਦਾ ਇਹ ਦਿਨ ਹੈ ਜਿਸ ਦਿਨ ਪ੍ਰਧਾਨ ਮੰਤਰੀ Indira Gandhi ਸ੍ਰੀ DarbarSahib ਦੇ ਦਰਸ਼ਨ ਦੇ ਲਈ ਆਏ ਤੇ ਉਸ ਵੇਲੇ ਉਹਨਾਂ ਦੇ ਨਾਲ ਕਈ ਹੋਰ ਲੋਕ ਵੀ ਆਏ ਸੀ। ਤੇ ਗਿਆਨੀ ਕਿਰਪਾਲ ਸਿੰਘ ਜੀ ਦੇ ਅਨੁਸਾਰ ਚਾਰ ਸਿੰਘਾਂ ਦੇ ਵੱਲੋਂ DarbarSahib ਉੱਤੇ ਹੋਏ ਹਮਲੇ ਨੂੰ ਕਰਵਾਉਣ ਵਾਲੀ PM ਦਾ 'Bycott' ਕੀਤਾ ਗਿਆ। ਪਰ ਫਿਰ ਉਹਨਾਂ ਨੂੰ ਕੁਝ ਅਧਿਕਾਰੀਆਂ ਨੇ ਸਲਾਹ ਦਿੱਤੀ ਕਿ Indira Gandhi ਆ ਰਹੀ ਹੈ ਤੇ ਉਸ ਨੂੰ ਸਾਰਾ ਕੁਝ ਦੱਸਿਆ ਜਾਵੇ ਕਿ ਕਿਸ ਤਰੀਕੇ ਇੱਥੇ ਹਮਲਾ ਹੋਇਆ ਹੈ ਤੇ ਇੱਥੇ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕਾਂ ਨੇ ਇੱਥੇ ਆਪਣੀ ਜਾਨ ਗਵਾਈ। ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਫੌਜੀ ਹਮਲੇ ਸਣੇ ਹੋਏ ਇਸ ਘਟਨਾ ਦੀ ਪੂਰੀ ਦਾਸਤਾਂ ਸੁਣਾਓ ਤੇ ਹੋਈ ਬਰਬਾਦੀ ਵੀ ਦਿਖਾਓ। Indira Gandhi ਦੇ ਬਾਹਰ ਆਉਣ ਸਮੇਂ ਫਿਰ ਇਹਨਾਂ ਚਾਰਾਂ ਸਿੰਘਾਂ ਦੇ ਵੱਲੋਂ ਪਹਿਲਾਂ CRPF ਅਤੇ ਫਿਰ ਫੌਜ ਦੇ ਵੱਲੋਂ ਸ੍ਰੀ DarbarSahib ਦੀ ਇਮਾਰਤ ਦੇ ਵਿੱਚ ਲੱਗੀਆਂ ਗੋਲੀਆਂ ਦੇ ਨਿਸ਼ਾਨ ਦਿਖਾਏ ਗਏ। ਫਿਰ ਪੁਲ ਤੇ ਖੜੇ ਹੋ ਕੇ ਦਰਸ਼ਨੀ ਡਿਉਢੀ ਦੇ ਵਿੱਚ ਗੋਲੀਆਂ ਦੇ ਨਾਲ ਹੋਏ ਮਗੌਰੇ ਦਿਖਾਏ ਗਏ ਤੇ ਕਿਹਾ ਗਿਆ ਕਿ ਖੱਬੇ ਹੱਥ ਉੱਪਰਲੇ ਕਮਰੇ ਦੇ ਵਿੱਚ ਸ੍ਰੀ DarbarSahib ਦਾ ਤੋਸ਼ਾਖਾਨਾ ਹੈ ਤੇ ਹੇਠਲੇ ਕਮਰੇ ਦੇ ਵਿੱਚ ਸੋਨੇ ਚਾਂਦੀ ਦੀਆਂ ਦੋ ਪਾਲਕੀਆਂ, DarbarSahib ਦੀਆਂ ਚਾਦਰਾਂ, ਗਲੀਚੇ, ਰੁਮਾਲੇ ਤੇ ਹੋਰ ਸਮਾਨ ਦਾ ਸਟੋਰ ਸੀ, ਜੋ ਸਾਰਾ ਸੜ ਕੇ ਸਵਾਹ ਹੋ ਗਿਆ ਹੈ। ਤੇ ਸੱਜੇ ਹੱਥ ਹੈੱਡ ਗ੍ਰੰਥੀ ਸਾਹਿਬ ਦਾ ਦਫ਼ਤਰ ਤੇ ਉੱਪਰ ਖਜ਼ਾਨਾ ਹੈ। ਇਹਨਾਂ ਕਮਰਿਆਂ ਦੇ ਵਿੱਚ ਤਾਂ ਕੋਈ ਵੀ ਨਹੀਂ ਸੀ। ਇਹਨਾਂ ਦੇ ਵਿੱਚ ਟੈਂਕ ਦੇ ਤੋਪੇ ਮਾਰ ਕੇ ਫੌਜ ਨੇ ਤਬਾਹ ਕਿਉਂ ਕੀਤਾ? ਤੇ ਜਦੋਂ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਦੀ ਹੋਈ ਤਬਾਹੀ ਦਿਖਾਈ ਤੇ ਕੁੰਭਕਤ ਦੇ ਸੋਨੇ ਜੜੇ ਪੱਤਰੇ ਉਖੜੇ ਡਿੱਗੇ ਹੋਏ ਵਿਖਾਏ ਤੇ ਸਾਹਮਣੇ ਸਾਰੀਆਂ ਮੰਜ਼ਲਾਂ ਦੇ ਬੂਹੇ ਬਾਰੀਆਂ ਤੇ ਛੱਜੇ ਟੁੱਟੇ ਭੱਜੇ ਦਿਖਾਏ, ਪਹਿਲੀ ਮੰਜ਼ਿਲ ਦੀ ਸੁਨਹਿਰੀ ਪਾਲਕੀ, ਰੁਮਾਲੇ ਤੇ ਸ਼ਸਤਰਾਂ ਬਾਰੇ ਵੇਰਵੇ ਸਹਿਤ ਦੱਸਿਆ ਤੇ Indira Gandhi ਨੇ ਅੱਗੋਂ ਦੀ ਜਵਾਬ ਦਿੱਤਾ ਕਿ उधर तो खाड़कू छुपे हुए थे, उन्होंने वहां किला बना लिया था। ਤੇ ਸੁਣ ਕੇ ਸਿੰਘ ਸਾਹਿਬਾਨਾਂ ਨੇ ਕਿਹਾ ਕਿ Punjab ਦੇ ਬਾਕੀ ਗੁਰੂ ਘਰਾਂ ਦੇ ਵਿੱਚ ਤਾਂ ਖਾੜਕੂ ਨਹੀਂ ਸੀ ਲੁਕੇ, ਫਿਰ ਉੱਥੇ ਕਿਉਂ ਹਮਲਾ ਕਰਵਾਇਆ ਗਿਆ? ਤੇ ਹੋਰ ਦੱਸਿਆ ਗਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਨੂੰ, ਗੁਰੂ ਨਾਨਕ ਨਿਵਾਸ ਨੂੰ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਕੰਪਲੈਕਸ ਉੱਪਰ ਪੂਰਾ ਕਬਜ਼ਾ ਕਰਨ ਦੇ ਬਾਅਦ ਵੀ 1 ਜੂਨ ਨੂੰ ਜਾਣਬੁੱਝ ਕੇ ਅੱਗ ਲਗਾ ਕੇ ਸਾੜ ਦਿੱਤਾ ਗਿਆ। ਤੇ ਇੱਥੇ ਬਹੁਤ ਹੀ ਕੀਮਤੀ ਰਿਕਾਰਡ ਤੇ ਹੱਥ ਲਿਖਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਤੇ ਹੋਰ ਦੁਰਲੱਭ ਹੁਕਮਨਾਮੇ ਸੀ, ਜੋ ਹੁਣ ਕਦੇ ਵੀ ਮਿਲ ਨਹੀਂ ਸਕਦੇ। ਇਹ ਸਿੱਖ ਕੌਮ ਦਾ ਮਹਾਨ ਕੀਮਤੀ ਵਿਰਸਾ ਸੜ ਕੇ ਸਵਾਹ ਹੋਇਆ ਹੈ ਤੇ ਕਿਸੇ ਸਮੇਂ ਵਿਦੇਸ਼ੀ ਗੋਰਿਆਂ, ਖਿਲਜੀਆਂ, ਪਠਾਨਾਂ ਤੇ ਮੁਗਲਾਂ ਨੇ ਭਾਰਤ ਦੀਆਂ ਲਾਇਬ੍ਰੇਰੀਆਂ ਸਾੜੀਆਂ ਸੀ, ਪਰ ਹੁਣ ਖੁਦ ਭਾਰਤ ਦੀਆਂ ਫੌਜਾਂ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੁਹਾਡੇ ਹੁਕਮ ਮੁਤਾਬਿਕ ਇਹਨਾਂ ਨੂੰ ਸਾੜ ਦਿੱਤਾ ਗਿਆ।
ਤੇ ਹੁਣ ਫੌਜੀਆਂ ਨੇ ਕਲੰਕ ਖੱਟ ਲਿਆ। ਇਹ ਚੀਜ਼ ਪ੍ਰਧਾਨ ਮੰਤਰੀ ਨੂੰ ਚੰਗੀ ਤਰ੍ਹਾਂ ਮਹਿਸੂਸ ਕਰਵਾਈ ਗਈ ਤੇ ਉਸ ਸਮੇਂ ਇਹ ਵੀ ਪਤਾ ਲੱਗਾ ਕਿ ਕਈ ਗੱਲਾਂ ਦੇ ਹੁਕਮ ਤਾਂ ਦਿੱਤੇ ਹੀ ਨਹੀਂ ਗਏ ਸੀ ਤੇ ਕੁਝ ਗੱਲਾਂ ਉਹਨਾਂ ਤੱਕ ਪਹੁੰਚੀਆਂ ਵੀ ਨਹੀਂ ਸੀ। ਸਿੰਘਾਂ ਦੇ ਵੱਲੋਂ ਕਿਹਾ ਗਿਆ ਕਿ ਤੁਹਾਡੀ ਫੌਜ ਇੱਥੇ DarbarSahib ਦੀ ਪਰਿਕਰਮਾ ਦੇ ਵਿੱਚ ਨੰਗੇ ਸਿਰ ਤੇ ਜੁੱਤੀਆਂ ਪਾ ਕੇ ਘੁੰਮਦੀ ਰਹੀ, ਸਿਗਰਟ ਪੀਂਦੇ ਰਹੇ, ਪਵਿੱਤਰ ਸਰੋਵਰ ਦੇ ਵਿੱਚ ਕੱਪੜੇ ਧੋਂਦੇ ਰਹੇ। ਤੁਹਾਡੀ ਫੌਜ ਨੇ ਮੁਗਲਾਂ ਤੋਂ ਵੱਧ ਜੁਰਮ ਕੀਤਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵਿਦੇਸ਼ੀ ਫੌਜ ਨੇ ਜੇਕਰ ਇਹ ਸਭ ਕੀਤਾ ਹੁੰਦਾ ਤੇ ਸ਼ਾਇਦ ਉਹ ਜਰ ਵੀ ਲੈਂਦੇ, ਪਰ ਇਹ ਸਭ ਉਹਨਾਂ ਦੇ ਆਪਣੇ ਦੇਸ਼ ਦੀ ਫੌਜ ਦੇ ਵੱਲੋਂ ਹੀ ਕੀਤਾ ਗਿਆ। ਸਿੱਖ ਕੌਮ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਲਈ ਅਤੇ ਪਿੱਛੋਂ ਇਸ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਪਰ ਤੁਸੀਂ ਇਸ ਮਹਾਨ ਸਿੱਖ ਕੌਮ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਵਾਲਾ ਕੰਮ ਕੀਤਾ ਹੈ। ਜਿਹੜੀ ਕੌਮ ਹਮੇਸ਼ਾ ਦੇਸ਼ ਭਗਤ ਤੇ ਵਫਾਦਾਰ ਰਹੀ ਹੈ, ਉਸ ਦੇ ਨਾਲ ਇੰਨਾ ਮਾੜਾ ਸਲੂਕ ਕੀਤਾ ਕਿ ਸਾਰੀ ਕੌਮ ਦੇ ਹਿਰਦੇ ਨੂੰ ਤੁਸੀਂ ਛਲਨੀ ਕਰ ਦਿੱਤਾ ਹੈ। ਤੇ ਇਹ ਸਭ ਸੁਣ ਕੇ Indira Gandhi ਕਹਿਣ ਲੱਗੀ ਕਿ ਅਬ ਕਿਆ ਹੋ ਸਕਤਾ ਹੈ। ਤੇ ਸਿੰਘ ਸਾਹਿਬਾਨਾਂ ਨੇ ਕਿਹਾ ਕਿ DarbarSahib ਕੰਪਲੈਕਸ ਦੇ ਵਿੱਚੋਂ ਫੌਜ ਨੂੰ ਤੁਰੰਤ ਬਾਹਰ ਭੇਜ ਦਿਓ। ਤੇ Indira Gandhi ਨੇ ਜਵਾਬ ਦਿੱਤਾ, ਇਹ ਤਾਂ ਮੁਸ਼ਕਿਲ ਹੋਗਾ, ਜਰਨੈਲ ਨਹੀਂ ਮਾਨੇਗੇ। ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਗੱਲ ਕਰਨ ਦਾ ਸਮਾਂ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਫੈਸਲਾ ਲਿੱਤਾ ਕਿ ਕਿਸੇ ਨੂੰ ਵੀ ਸਰੋਪੇ ਨਾ ਪਾਏ ਜਾਣ। ਇਸੇ ਕਰਕੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਕੇਂਦਰੀ ਮੰਤਰੀ ਬੂਟਾ ਸਿੰਘ ਤੇ ਪ੍ਰਧਾਨ ਮੰਤਰੀ Indira Gandhi ਨੂੰ ਸਰੋਪੇ ਨਹੀਂ ਪਾਏ ਗਏ। ਉਸ ਵੇਲੇ ਸਾਰਾ ਦ੍ਰਿਸ਼ ਦਿਖਾਇਆ ਗਿਆ ਸੀ Indira Gandhi ਨੂੰ ਤੇ ਕਿਤੇ ਨਾ ਕਿਤੇ ਉਸ ਨੂੰ ਡਰ ਜ਼ਰੂਰ ਪੈ ਗਿਆ ਸੀ ਇਹਨਾਂ ਚੀਜ਼ਾਂ ਦਾ ਕਿ ਜੇਕਰ ਇਸੀ ਤਰੀਕੇ ਇਹ ਇਮਾਰਤ ਰਹੀ ਤੇ ਲੋਕ ਆ ਕੇ ਇਸ ਨੂੰ ਵੇਖਣਗੇ ਤੇ ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਨਫ਼ਰਤ ਭਰੇਗੀ। ਜਿਸ ਕਾਰਨ Indira Gandhi ਚਾਹੁੰਦੀ ਸੀ ਕਿ ਇਮਾਰਤ ਨੂੰ ਜਲਦ ਤੋਂ ਜਲਦ ਦੁਬਾਰਾ ਬਣਵਾ ਦਿੱਤਾ ਜਾਵੇ, ਨਹੀਂ ਤੇ ਲੋਕਾਂ ਦੇ ਮਨ ਦੇ ਵਿੱਚ ਸਰਕਾਰ ਦੇ ਲਈ ਜ਼ਹਿਰ ਭਰ ਜਾਵੇਗਾ। ਇਸੇ ਦੇ ਕਾਰਨ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਜਲਦ ਤੋਂ ਜਲਦ ਬਣਵਾਉਣਾ ਚਾਹੁੰਦੀ ਸੀ। ਤੇ ਉਸ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਲੋਕਾਂ ਦੇ ਵੱਲੋਂ ਬਹੁਤ ਚਿੱਠੀਆਂ ਭੇਜੀਆਂ ਜਾਂਦੀਆਂ ਸੀ, ਸੁਜੈਸ਼ਨ ਦਿੱਤੇ ਜਾਂਦੇ ਸੀ ਕਿ ਇੱਥੇ ਇਸ ਬਿਲਡਿੰਗ ਨੂੰ ਨਾ ਤੋੜ ਕੇ ਨਵਾਂ ਨਾ ਬਣਵਾਇਆ ਜਾਵੇ, ਇਸ ਨੂੰ ਇਸੇ ਤਰੀਕੇ ਰਹਿਣ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਵੀ ਇਤਿਹਾਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਸਕੇ ਕਿ ਕਿਸ ਤਰੀਕੇ ਸਾਡੀ ਕੌਮ ਦੇ ਉੱਤੇ ਹਮਲਾ ਕਰਵਾਇਆ ਗਿਆ ਸੀ ਤੇ ਕਿੰਨੇ ਲੋਕਾਂ ਨੇ ਇੱਥੇ ਸ਼ਹੀਦੀ ਪਾਈ ਸੀ। ਪਰ Indira Gandhi ਦੇ ਵੱਲੋਂ ਇਹਨਾਂ ਚੀਜ਼ਾਂ ਦੇ ਵੱਲ ਬਿਲਕੁਲ ਵੀ ਧਿਆਨ ਨਾ ਦਿੱਤਾ ਗਿਆ। ਇੰਗਲੈਂਡ ਦੇ ਵਿੱਚ ਵੀ ਗੋਰਿਆਂ ਦੇ ਵੱਲੋਂ ਅਜਿਹੇ ਤਰੀਕੇ ਦੇ ਨਾਲ ਇੱਕ ਇਮਾਰਤ ਸੰਭਾਲ ਕੇ ਰੱਖੀ ਗਈ ਹੈ। ਪਹਿਲਾਂ ਤਾਂ ਲੋਕਾਂ ਦੇ ਵੱਲੋਂ ਖੱਤ ਭੇਜੇ ਜਾਂਦੇ ਸੀ, ਪਰ ਬਾਅਦ ਦੇ ਵਿੱਚ ਅਖਬਾਰਾਂ 'ਚ ਲੋਕਾਂ ਨੇ ਕਢਵਾਉਣਾ ਸ਼ੁਰੂ ਕਰ ਦਿੱਤਾ ਤੇ ਫਿਰ Indira Gandhi ਨੂੰ ਕਾਹਲੀ ਪੈਣ ਲੱਗ ਗਈ ਕਿ ਇਸ ਇਮਾਰਤ ਨੂੰ ਜਲਦ ਤੋਂ ਜਲਦ ਬਣਵਾ ਦਿੱਤਾ ਜਾਵੇ। ਸਿਰਫ ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਵੀ ਕਈ ਵਾਰ 1984 ਦੇ ਉਹਨਾਂ ਦਿਨਾਂ ਦੇ ਵਿੱਚ ਅਜਿਹਾ ਦ੍ਰਿਸ਼ ਵੇਖਿਆ ਗਿਆ ਹੈ ਜਿਸ ਨੂੰ ਵੇਖ ਕੇ ਲੋਕਾਂ ਦੇ ਹਿਰਦੇ ਛੰਨੀ ਹੋ ਜਾਣਗੇ। ਅਸਲ ਦੇ ਵਿੱਚ ਦੇਖਿਆ ਗਿਆ ਕਿ ਕੂੜੇ ਦੇ ਟਰੱਕ ਦੇ ਵਿੱਚ, ਕੂੜੇ ਦੀਆਂ ਟਰਾਲੀਆਂ ਦੇ ਵਿੱਚ ਲੋਕਾਂ ਦੀਆਂ ਲਾਸ਼ਾਂ ਲੱਦੀਆਂ ਹੋਈਆਂ ਨੇ।
ਉਹ ਲਾਸ਼ਾਂ ਜਿਨ੍ਹਾਂ ਲੋਕਾਂ ਨੇ ਆਪਣੀ ਜਾਨ ਇਸ ਹਮਲੇ ਦੇ ਵਿੱਚ ਗਵਾਈ ਸੀ, ਉਹ ਲਾਸ਼ਾਂ ਜਿਹੜੀਆਂ ਕਿ ਕਾਫੀ ਜ਼ਿਆਦਾ ਗਲ ਸੜ ਗਈਆਂ ਸੀ। ਉਸ ਸਮੇਂ ਗਰਮੀ ਬਹੁਤ ਜ਼ਿਆਦਾ ਸੀ, ਜਿਸ ਕਾਰਨ ਇਹ ਲਾਸ਼ਾਂ ਉੱਥੇ ਪਈਆਂ ਗਲ ਸੜ ਗਈਆਂ, ਜਿਨ੍ਹਾਂ ਦੇ ਵਿੱਚੋਂ ਬਦਬੂ ਵੀ ਕਾਫੀ ਜ਼ਿਆਦਾ ਆਉਂਦੀ ਸੀ। ਤੇ ਜਿਹੜੇ ਉੱਥੇ ਕਾਰਪੋਰੇਸ਼ਨ ਦੇ ਵਰਕਰ ਸੀ, ਉਹਨਾਂ ਵਰਕਰਾਂ ਨੇ ਵੀ ਇਹਨਾਂ ਲਾਸ਼ਾਂ ਨੂੰ ਚੁੱਕਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੂੰ ਲਾਲਚ ਦਿੱਤਾ ਗਿਆ ਤੇ ਗੱਲ ਆਖੀ ਗਈ ਕਿ ਤੁਸੀਂ ਇਹਨਾਂ ਲਾਸ਼ਾਂ ਨੂੰ ਜੇਕਰ ਚੁੱਕੋਗੇ ਤੇ ਤੁਹਾਨੂੰ 20 ਤੋਂ 40 ਰੁਪਏ ਇੱਕ ਦਿਨ ਦੇ ਦਿੱਤੇ ਜਾਣਗੇ, ਜੋ ਕਿ ਉਸ ਵੇਲੇ ਕਾਫੀ ਜ਼ਿਆਦਾ ਹੋਇਆ ਕਰਦੇ ਸੀ। ਤੇ ਨਾਲ ਇਹ ਗੱਲ ਵੀ ਆਖੀ ਗਈ ਕਿ ਜਿਸ ਦੀ ਵੀ ਲਾਸ਼ ਤੁਸੀਂ ਚੁੱਕੀ, ਉਸ ਦੇ ਕੋਲੋਂ ਸੋਨਾ, ਚਾਂਦੀ, ਨਗਦੀ ਕੋਈ ਵੀ ਸਮਾਨ ਬਰਾਮਦ ਹੁੰਦਾ ਹੈ ਤੇ ਉਹ ਤੁਸੀਂ ਰੱਖ ਸਕਦੇ ਹੋ। ਜਿਸ ਤੋਂ ਬਾਅਦ ਟਰੱਕਾਂ ਦੇ ਵਿੱਚ, ਕੂੜੇ ਵਾਲੇ ਟਰੱਕਾਂ ਦੇ ਵਿੱਚ ਲਾਸ਼ਾਂ ਦੇ ਢੇਰ ਲੱਗਣੇ ਸ਼ੁਰੂ ਹੋ ਗਏ। ਇਹ ਜਿਹੜੀ ਜਾਣਕਾਰੀ ਹੈ, ਇਹ ਸਰਦਾਰ ਕਿਰਪਾਲ ਸਿੰਘ ਜੀ ਦੀ ਕਿਤਾਬ ਦੇ ਵਿੱਚੋਂ ਮਿਲੀ ਹੈ। ਤੇ ਹੁਣ ਕਈ ਸਾਲ ਬੀਤਣ ਮਗਰੋਂ ਵੀ ਉਹ ਕਾਲੇ ਦੌਰ ਨੂੰ ਲੋਕ ਨਹੀਂ ਭੁੱਲ ਪਾਏ। ਲੋਕਾਂ ਦੇ ਦਿਲ ਦੇ ਵਿੱਚੋਂ ਇਹ ਗੱਲ ਕਦੀ ਨਹੀਂ ਜਾਵੇਗੀ ਕਿ 1984 ਦੇ ਵਿੱਚ ਕਿਵੇਂ ਸਾਡੀ ਕੌਮ ਦੇ ਉੱਤੇ ਹਮਲਾ ਕੀਤਾ ਗਿਆ ਸੀ, ਕਿਵੇਂ DarbarSahib ਦੇ ਵਿੱਚ ਵੜ ਕੇ ਹਮਲਾ ਹੋਇਆ ਤੇ ਕਿੰਨੇ ਲੋਕਾਂ ਨੇ ਉੱਥੇ ਆਪਣੀਆਂ ਜਾਨਾਂ ਗਵਾਈਆਂ। ਤੇ ਜਿਹੜੇ ਲੋਕਾਂ ਦੀਆਂ ਲਾਸ਼ਾਂ ਨੂੰ ਟਰੱਕਾਂ ਦੇ ਵਿੱਚ ਲੱਦ-ਲੱਦ ਲਿਜਾਇਆ ਜਾ ਰਿਹਾ ਸੀ, ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੀਆਂ ਲਾਸ਼ਾਂ ਕਦੇ ਨਾ ਮਿਲੀਆਂ ਤੇ ਪਰਿਵਾਰਕ ਮੈਂਬਰਾਂ ਨੇ ਆਪਣੇ ਉਹਨਾਂ ਜੀਆਂ ਦਾ, ਜਿਨ੍ਹਾਂ ਦੀ ਕਿ ਮੌਤ ਹੋ ਚੁੱਕੀ ਸੀ, ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਹੁਣ ਕਈ ਸਾਲ ਬੀਤ ਗਏ ਨੇ, ਪਰ ਲੋਕ ਕਦੇ ਵੀ ਇਸ ਕਾਲੇ ਦੌਰ ਨੂੰ ਨਹੀਂ ਭੁੱਲ ਸਕਦੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.